ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਰਐਸਐਸ ਦੀ ਸ਼ਮੂਲੀਅਤ ਦੇ ਇਲਜ਼ਾਮ ਬੜੇ ਚਿਰ ਤੋਂ ਲੱਗਦੇ ਆਏ ਨੇ, ਬੜੇ ਚਿਰ ਤੋਂ ਲਗਾਏ ਜਾਂਦੇ ਰਹੇ ਨੇ, ਪਰ ਜਦੋਂ ਵਿਰੋਧੀ ਪਾਰਟੀਆਂ ਅਕਾਲੀ ਦਲ ਦਾ ਸਮਰਥਨ ਕਰਨ ਲੱਗ ਜਾਣ, ਉਹ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ ਮਾਮਲਾ ਹੁੰਦਾ। ਦਰਅਸਲ ਕਾਂਗਰਸ ਪਾਰਟੀ ਨੇ ਨਿਸ਼ਾਨੇ ਸਾਧੇ ਨੇ ਬਾਗੀ ਧੜੇ ਦੇ ਉੱਤੇ, ਜਿਸ ਨੇ ਬਗਾਵਤ ਕੀਤੀ ਆ ਉਸ ਧੜੇ ਦੇ ਉੱਤੇ। ਬੀਬੀ ਜਗੀਰ ਕੌਰ ਅਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਸਾਥੀ ਨੇ ਇਸ ਧੜੇ ਦੇ ਵਿੱਚ, ਉਹਨਾਂ ਦੇ ਉੱਤੇ ਸਵਾਲ ਖੜੇ ਕੀਤੇ ਨੇ ਜਲੰਧਰ ਤੋਂ ਐਮਪੀ ਚਰਨਜੀਤ ਸਿੰਘ ਚੰਨੀ ਨੇ। ਚਰਨਜੀਤ ਸਿੰਘ ਚੰਨੀ ਨੇ ਸਿੱਧੇ ਨਿਸ਼ਾਨੇ ਸਾਧੇ ਨੇ, ਕਿਹਾ ਕਿ ਜਿਹੜਾ ਬਾਗੀ ਧੜਾ ਆ, ਇਹਨਾਂ ਦੇ ਪਜਾਮਿਆਂ ਹੇਠ ਖਾਕੀ ਨਿੱਕਰਾਂ ਨੇ, ਯਾਨੀ ਕਿ ਬਾਗੀ ਧੜੇ ਨੂੰ ਆਰਐਸਐਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਕਿਹਾ ਜਾ ਰਿਹਾ ਕਿ ਬਾਗੀ ਧੜਾ ਜਿਹੜਾ ਆ, ਇਹ ਬਗਾਵਤ ਇਹਨਾਂ ਨੇ ਆਪ ਮੁਹਾਰੇ ਨਹੀਂ ਕੀਤੀ। ਖੈਰ, ਚਰਨਜੀਤ ਸਿੰਘ ਚੰਨੀ ਦਾ ਇਸ ਤਰ੍ਹਾਂ ਕਹਿਣ ਦਾ ਮਤਲਬ ਕੀ ਸੀ ਔਰ ਖਾਸ ਕਰਕੇ ਕੀ ਉਹ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕਰਦੇ ਪਏ ਨੇ ਇੱਥੇ, ਜਾਂ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ ਆ ਸ਼੍ਰੋਮਣੀ ਅਕਾਲੀ ਦਲ ਦਾ ਉਹ ਪੱਖ ਆ, ਉਸ ਦੀ ਹਮਾਇਤ ਕਰਦੇ ਪਏ ਨੇ ਚਰਨਜੀਤ ਸਿੰਘ ਚੰਨੀ? ਇੱਥੇ ਆ ਕੇ ਸਵਾਲ ਜ਼ਰੂਰ ਖੜਦੇ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਸੁਰਜੀਤ ਕੌਰ ਨੂੰ ਜਦ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ? ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ।
ਜਲੰਧਰ 'ਚ ਇੱਕ ਮੀਟਿੰਗ ਹੁੰਦੀ ਹੈ, ਜਿਹੜੇ ਨੌਨ ਅਕਾਲੀ ਦਲ ਤੇ ਅਕਾਲੀ ਦਲ ਦੀ ਉੱਥੇ ਸੁਖਬੀਰ ਬਾਦਲ ਨਾਲ ਮੀਟਿੰਗ ਹੁੰਦੀ ਹੈ। ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਬੀਜੇਪੀ ਵੱਲੋਂ, ਇੱਥੇ ਆਮ ਆਦਮੀ ਪਾਰਟੀ ਨੇ ਕਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ, ਅਸੀਂ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ। ਸੁਖਬੀਰ ਖਿਲਾਫ, ਸੁਖਬੀਰ ਬਾਦਲ ਜੀ ਦੇ ਖਿਲਾਫ ਕੁਛ ਲੋਕ ਇੱਥੇ ਇਕੱਠੇ ਹੋਏ ਹੈ, ਕੁਛ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਹੈ। ਸਾਡਾ ਇਹਦੇ ਨਾਲ ਕੋਈ ਸਰੋਕਾਰ ਨਹੀਂ, ਅਕਾਲੀ ਦਲ ਦਾ ਮਸਲਾ ਹੈ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚ ਨੂੰ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ। ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਬੀਜੇਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ।
Subscribe to One India channel and never miss an update.